ਉਹਦੇ ਕੱਪੜਾ ਮਾਰ ਕੇ ਚੱਕੀਏ ਕੋਈ ਰਾਈਡ। ਚੈੱਕ ਕਰੋ ਬਾਬਿਓ, ਕਿੱਦਾਂ ਲੁੱਕ ਲੱਗਦੀ ਆ ਅੱਜ। ਜੀ ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਿਆ। ਅੱਜ ਹੈ ਦਿਨ ਉਨੀਵਾਂ। ਉਹਦੀ ਮਾਰ ਕੇ ਸੈਲਫ ਧੰਨੋ ਚੜ੍ਹਤੀ ਰੋਡ ਤੇ ਚੱਲਿਆਂ ਲੈ ਕੇ ਪ੍ਰਮਾਤਮਾ ਦਾ ਨਾਮ। ਪਹਿਲੀ ਪਿਕਅਪ ਕਰਨ ਦੇ ਲਈ ਜਾਣਾ ਕਸਟਮਰ ਨੇ ਮੋਹਾਲੀ ਨੂੰ। ਇਹ ਪਿਕਅਪ ਤੇ ਚੱਲੀਏ ਫਿਰ ਮੋਹਾਲੀ ਵਾਲੀ ਸਾਈਡ। ਖਰੜ ਫਲਾਈਓਵਰ ਦੇ ਉੱਤੇ ਐਕਸੀਡੈਂਟ ਹੋ ਗਿਆ ਸੀ ਦੋ ਗੱਡੀਆਂ ਦਾ। ਚਲੋ ਬੰਦੇ ਸੇਫ ਨੇਗੇ, ਜਾਨ ਬਚ ਗਈ, ਪ੍ਰਮਾਤਮਾ ਦਾ ਸ਼ੁਕਰ ਹੈ। ਫਲੈਕਸ ਫਟ ਕੇ ਤਾਰ ਤੇ ਝੂਟੇ ਲੈਣ ਲੱਗੀ ਹੋਈ ਹੈਗੀ। ਇਹ ਰਾਈਡ ਥ੍ਰੀ ਵੀ ਵਨ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾ ਸੈਕਟਰ ਉੱਨੀ ਚੰਡੀਗੜ੍ਹ। ਕਰੀਏ ਬਸ ਪਿਕਅਪ ਤੇ ਚੱਲੀਏ ਸੈਕਟਰ ਉੱਨੀ। ਆਪਣਾ ਫਰਜ਼ ਪੂਰਾ ਕਰਤਾ, ਉੱਨੀ ਸੈਕਟਰ ਕਰਤੀ ਡ੍ਰੌਪਿੰਗ ਹਸਪੀਟਲ ਦੇ ਵਿੱਚ ਕਸਟਮਰ ਨੂੰ ਤੇ ਚੱਕੀਏ ਕੋਈ ਹੋਰ ਰਾਈਡ। ਦੇਖਦੇ ਆਂਗੇ, ਰਾਈਡਾਂ ਪਈ ਜਾ ਰਹੀਆਂ ਨੇ, ਕੋਈ ਦੇਖ ਕੇ ਵਧੀਆ ਜੀ ਰਾਈਡ ਚੱਕੀਏ ਤੇ ਚੱਲੀਏ ਫਿਰ ਅੱਗੇ ਨੂੰ। ਏਰੀਆ ਫੇਸ ਟੂ ਤੋਂ ਰਾਈਡ ਪਈ ਹੈਗੀ, ਕਸਟਮਰ ਨੂੰ ਪਿਕ ਕਰ ਲਿਆ, ਚੱਲੀਏ ਖਰੜ ਵਾਲੀ ਸਾਈਡ, ਕਰੀਏ ਡ੍ਰੌਪ ਤੇ ਚੱਲੀਏ ਘਰ ਨੂੰ, ਨਾਲੇ ਰੋਟੀ ਪਾਣੀ ਖਾ ਆਈਏ। ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਰਹੇ ਹਾਂਗੇ। ਬਸ ਕਰੀਏ ਡ੍ਰੌਪ, ਸਾਹਮਣੇ ਹੀ ਡ੍ਰੌਪਿੰਗ ਹੈਗੀ, ਬਸ ਕਰਕੇ ਡ੍ਰੌਪਿੰਗ ਚੱਲੀਏ ਘਰ ਵੱਲ ਨੂੰ। ਯਾਰ ਭੁੱਖ ਬਹੁਤ ਲੱਗੀ ਪਈ ਹੈਗੀ ਅੱਜ। ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਕੇ ਕਰਤਾ ਡ੍ਰੌਪ ਤੇ ਚੱਲੀਏ ਘਰ ਨੂੰ ਬਾਬਿਓ, ਜਾ ਕੇ ਖਾਈਏ ਰੋਟੀ ਪਾਣੀ। ਲੋ ਜੀ ਬਾਬਿਓ, ਆਪਣੀ ਪੇਟ ਪੂਜਾ ਕਰਕੇ ਹੁਣ ਚੱਲੀਏ ਕਸਟਮਰ ਨੂੰ ਪਿਕ ਕਰਨ। ਮਾਤਾ ਗੁਜਰੀ ਇਨਕਲੇਵ ਤੋਂ ਪਿਕਅਪ ਜਾਣਾ ਕਸਟਮਰ ਨੇ ਸੱਤ ਫੇਸ ਪੁਲਿਸ ਸਟੇਸ਼ਨ ਵਾਲੀ ਸਾਈਡ। ਲੋ ਜੀ ਬਾਬਿਓ, ਸੱਤ ਫੇਸ ਪੁਲਿਸ ਸਟੇਸ਼ਨ ਕਰਤੀ ਡ੍ਰੌਪਿੰਗ। ਹੁਣ ਧੰਨੋ ਦੀ ਖੁਰਾਕ ਦਾ ਟਾਈਮ ਹੋਇਆ ਹੋਇਆਗਾ, ਚੱਲੀਏ ਤੇ ਖਵਾਈਏ ਇਹਨੂੰ ਖੁਰਾਕ। ਧੰਨੋ ਦੀ ਪਹੁੰਚ ਗਏ ਫੇਵਰਟ ਜਗ੍ਹਾ ਤੇ, ਇੱਥੇ ਕਰਾਈਏ ਇਹਦੀ ਪੇਟ ਪੂਜਾ, ਉਸ ਤੋਂ ਬਾਅਦ ਚੱਕਦੇ ਆਂ ਰਾਈਡ। ਬਾਬਿਓ ਅੱਜ ਤਾਂ ਪੰਪ ਵੀ ਖਾਲੀ ਪਏ ਨੇ, ਛੁੱਟੀ ਕਰਕੇ ਅੱਜ ਵੀ ਨਹੀਂ ਰਸ਼ ਹੈਗਾ ਯਾਰ, ਦੋ ਤਿੰਨ ਦਿਨ ਹੋ ਗਏ। ਲੋ ਜੀ ਬਾਬਿਓ, ਧੰਨੋ ਦੀ ਪੇਟ ਪੂਜਾ ਹੋ ਗਈ ਤੇ ਚੱਕੀਏ ਰਾਈਡ। ਸੱਤ ਫੇਸ ਤੋਂ ਪਿਕਅਪ ਕਰਨੀ ਹੈਗੀ, ਜਾਣਾ ਕਸਟਮਰ ਨੇ ਪੀਜੀਆਈ ਵਾਲੀ ਸਾਈਡ। ਬਾਬਿਓ ਜੇ ਆ ਗੁਬਾਰੇ ਚਾਹੀਦੇ ਨੇਗੇ ਤਾਂ ਕਮੈਂਟ ਕਰਕੇ ਦੱਸੋ, ਆਪਾਂ ਫੜ ਲਈਏ ਇੱਥੋਂ। ਅੱਜ ਤਾਂ ਕਮਾਲ ਹੀ ਹੋ ਗਈ, ਪੀਜੀਆਈ ਡ੍ਰੌਪ ਕੀਤਾ ਨਹੀਂ, ਨਾਲ ਦੀ ਨਾਲ ਰਾਈਡ ਫੇਰ ਪੈ ਗਈ ਇੱਥੋਂ ਤਰਤਾਲੀ ਬੱਸ ਸਟੈਂਡ ਦੀ। ਇਹ ਡ੍ਰੌਪ ਕਰਕੇ ਰਾਈਡ ਕਰੀਏ ਕਸਟਮਰ ਨੂੰ ਪਿਕ, ਤਰਤਾਲੀ ਬੱਸ ਸਟੈਂਡ ਨੂੰ ਚੱਲੀਏ ਫਿਰ। ਪਹੁੰਚ ਗਏ ਤਰਤਾਲੀ ਬੱਸ ਸਟੈਂਡ, ਝੂਟੇ ਮਾਟੇ ਲੈਂਦੇ ਲਵਾਏ ਪੀਜੀਆਈ ਤੋਂ ਕਸਟਮਰ ਨੂੰ ਕਰਤਾ ਡ੍ਰੌਪ, ਹੋ ਗਏ ਫ੍ਰੀ। ਬਾਬਿਓ ਕੈਮਰੇ ਚੈੱਕ ਕਰੋ ਕਿੱਡੇ ਕਿੱਡੇ ਲੱਗੇ ਹੋਏ ਨੇ, ਬਾਹਾਂ ਜਿੱਡੇ ਤਾਂ ਕੈਮਰੇ ਲਾਏ ਹੋਏ ਨੇਗੇ, ਤਾਂ ਹੀ ਰੂਲ ਫੋਲੋ ਹੁੰਦੇ ਨੇਗੇ ਚੰਡੀਗੜ੍ਹ ਦੇ ਵਿੱਚ। ਸ਼ੁਕਰ ਆ ਰੱਬਾ ਰਾਈਡ ਦਿੱਤੀ, ਡੇਢ ਘੰਟਾ ਹੋ ਗਿਆ ਵੇਟ ਕਰਦੇ ਨੂੰ, ਹੁਣ ਰਾਈਡ ਪਈ ਆ। ਕਸਟਮਰ ਨੇ ਜਾਣਾ ਸੱਤ ਫੇਸ ਤੋਂ ਪਿਕਅਪ ਆ, ਜਾਣਾ ਖਰੜ ਵਾਲੀ ਸਾਈਡ ਨੂੰ ਆ ਗਈ। ਬਾਬੇ ਅੱਜ ਗਰਮੀ ਬੜੀ ਆ ਯਾਰ, ਬਹੁਤ ਜ਼ਿਆਦਾ, ਮਰ ਗਏ ਅੱਜ ਤਾਂ ਗਰਮੀ ਦੇ ਵਿੱਚ। ਰਾਈਡ ਡ੍ਰੌਪ ਕਰਕੇ ਬਸ ਹੁਣ ਘਰ ਨੂੰ ਚੱਲੇ ਆਂਗੇ। ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ ਕਿ ਤੁਹਾਡਾ ਭਰਾ ਸੌ ਦਿਨ ਦਾ ਟਾਰਗੇਟ ਕੰਪਲੀਟ ਕਰ ਦੇ। ਵੱਧ ਤੋਂ ਵੱਧ ਸਪੋਰਟ ਕਰੋ। ਅੱਜ ਕੰਮ ਹੋਇਆ ਮੇਰਾ ਉੱਨੀ ਸੌ ਅੱਸੀ ਰੁਪਏ ਦਾ, ਜਿਹ 'ਚੋਂ ਸੱਤ ਸੌ ਰੁਪਏ ਦੀ ਸੀਐਨਜੀ ਲੱਗੀ ਆ। ਬਾਕੀ ਮਿਲਦੇ ਆ ਕੱਲ੍ਹ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।